ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ।
ਨਾ।
ਬਾਲਦ ਕੈਂਚੀਆਂ ਦੇ ਵਿੱਚ ਕੁਝ ਦਿਨ ਪਹਿਲਾਂ ਚੱਲੀਆਂ ਖਬਰਾਂ ਦੀ ਅੱਜ ਪ੍ਰਸ਼ਾਸਨ ਦੇ ਵਿੱਚ ਕੁਝ ਜਾਗਰੂਕ ਹੁੰਦੀ ਨਜ਼ਰ ਆਈ ਹੈ।
ਇੰਨਾ ਟਾਈਮ ਨਹੀਂ ਹੈਗਾ ਮੇਰੇ ਕੋਲ, ਫਟਾਫਟ ਕਰ ਹੈਗਾ ਤੂੰ ਕੰਮ, ਛੇਤੀ ਕਰ।
ਤਸਵੀਰਾਂ ਵਿੱਚ ਦੇਖ ਸਕਦੇ ਹੋ, ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਵੱਲੋਂ ਅੱਜ ਸੀਵਰੇਜ ਦੀ ਸਮੱਸਿਆ ਦੇ ਹੱਲ ਸੰਬੰਧੀ ਪਹੁੰਚੇ ਸਨ, ਜਿੱਥੇ ਤੁਸੀਂ ਦੇਖ ਸਕਦੇ ਹੋ ਜਿਹੜੇ ਨਗਰ ਕੌਂਸਲ ਦੇ ਮੁਲਾਜ਼ਮ ਪਹਿਲਾਂ ਕੰਮ ਨਹੀਂ ਕਰਦੇ ਸੀ, ਉਹ ਕਰਦੇ ਨਜ਼ਰ ਆ ਰਹੇ ਹਨ, ਕਿਉਂਕਿ ਹਲਕਾ ਵਿਧਾਇਕ ਦੇ ਆਉਣ ਦੇ ਸਮੇਂ ਸਫਾਈਆਂ ਕੀਤੀਆਂ ਜਾ ਰਹੀਆਂ ਹਨ। ਇਸ ਮੌਕੇ ਤੇ ਉਹਨਾਂ ਦੇ ਨਾਲ ਮੌਜੂਦਾ ਨਗਰ ਕੌਂਸਲ ਦੇ ਪ੍ਰਧਾਨ ਨਰਿੰਦਰ ਕੁਮਾਰ ਔਜਲਾ, ਹਾਕੀ ਅਤੇ ਟਰੱਕ ਯੂਨੀਅਨ ਦੇ ਪ੍ਰਧਾਨ ਵਿੱਕੀ ਬਾਜਵਾ ਅਤੇ ਉਹਨਾਂ ਦੇ ਨਾਲ ਨਜ਼ਰ ਆ ਰਹੇ ਸਨ। ਅਤੇ ਇਸ ਮੌਕੇ ਤੇ ਆਮ ਆਦਮੀ ਪਾਰਟੀ ਦੀ ਬਲਾਕ ਪ੍ਰਧਾਨ ਅਤੇ ਇਸ ਮੌਕੇ ਤੇ ਲੋਕਾਂ ਨੇ ਆਪਣੀ ਨਾਰਾਜ਼ਗੀ ਵੀ ਜਤਾਈ। ਤਸਵੀਰਾਂ ਵਿੱਚ ਦੇਖ ਸਕਦੇ ਹੋ ਖੜੇ ਨਜ਼ਰ ਆ ਰਹੇ ਹਨ। ਇਸ ਸਮੇਂ
ਇਹ ਸਾਡੇ ਹੈਗਾ ਨਹੀਂ, ਇਹ ਚੰਡੀਗੜ੍ਹ ਦਾ ਏਰੀਆ ਸਾਡਾ ਤੇ ਬਹੁਤ ਮਸ਼ਹੂਰ ਆ ਵੀ ਇੱਥੇ ਕੋਈ ਗੰਦਗੀ ਨਹੀਂ, ਕੁਛ ਨਹੀਂ ਹੈਗਾ।
ਯੂਨੀਅਨ ਪੈਨਸ਼ਨ ਯੂਨੀਅਨ ਪ੍ਰਧਾਨ ਸਤਨਾਮ ਸਿੰਘ, ਉਹਨਾਂ ਦੇ ਨਾਲ ਜਸਵਿੰਦਰ ਸਿੰਘ ਚੋਪੜਾ, ਚਰਨ ਚੋਪੜਾ ਤੇ ਬਲਕਾਰ ਸਿੰਘ ਆਦਿ ਹਾਜ਼ਰ ਸਨ। ਅਤੇ ਇਸ ਮੌਕੇ ਤੇ ਵੱਲੋਂ ਲੋਕਾਂ ਵਿੱਚ ਨਾਰਾਜ਼ਗੀ ਵੀ ਜਤਾਈ ਜਾ ਰਹੀ ਸੀ ਤੇ ਉਹਨਾਂ ਨੇ ਬੋਲ ਕੇ ਹਲਕਾ ਵਿਧਾਇਕ ਨੂੰ ਕਿਹਾ ਕਿ ਤੁਸੀਂ ਤਿੰਨ ਸਾਲ ਬਾਅਦ ਪਹੁੰਚੇ ਹੋ, ਪਹਿਲਾਂ ਤੁਹਾਨੂੰ ਨਜ਼ਰ ਕਿਉਂ ਨਹੀਂ ਆਈ?
ਨਹੀਂ ਹੁੰਦਾ ਜੀ ਇਹ, ਤੁਸੀਂ ਨਹੀਂ ਹੁੰਦਾ ਹੈਗਾ। ਨਹੀਂ, ਇਹ ਤਿੰਨ ਸਾਲਾਂ 'ਚ ਨਹੀਂ ਹੋਇਆ, ਹੁਣ ਕੀ ਹੋਊਗਾ ਜੀ? ਤੁਸੀਂ ਦਸ ਮਿੰਟ ਇੱਥੇ ਖੜ ਕੇ ਦੇਖੋ ਸਾਡੇ ਲੋਕਾਂ ਦਾ ਹਾਲ।
ਆਓ ਤੁਹਾਨੂੰ ਸੁਣਾਉਂਦੇ ਹਾਂ ਕਿਵੇਂ ਗੁੱਸਾ ਆਪਦਾ ਜ਼ਾਹਿਰ ਕਰਦੇ ਨਜ਼ਰ ਆਏ ਹਨ।
ਤੁਸੀਂ ਦਸ ਮਿੰਟ ਖੜ ਕੇ ਦੇਖੋ ਇੱਥੇ।
ਅਤੇ ਇਸ ਮੌਕੇ ਉਹਨਾਂ ਵੱਲੋਂ ਇਹ ਉਪਲਬਧੀ ਨੂੰ ਲੈ ਕੇ ਵੀ ਉੱਥੇ
ਨਹੀਂ ਹੋਇਆ, ਹੁਣ ਕੀ ਹੋਊਗਾ? ਤੇ ਕੁਛ ਨਹੀਂ ਹੁੰਦਾ ਹੈਗਾ, ਨਹੀਂ ਹੁੰਦਾ ਹੈਗਾ।
ਲੋਕਾਂ ਦੇ ਵਿੱਚ ਕਾਫੀ ਉਤਸ਼ਾਹ ਪਾਇਆ ਜਾ ਰਿਹਾ ਸੀ। ਇਸ ਮੌਕੇ ਤੇ ਪੁਲਿਸ ਪ੍ਰਸ਼ਾਸਨ ਅਤੇ ਹੋਰ ਲੋਕ ਵੀ ਪਹੁੰਚੇ ਹੋਏ ਸਨ। ਆਓ ਤੁਹਾਨੂੰ ਸੁਣਾਉਂਦੇ ਹਾਂ।
ਇਹ ਸਾਡੇ ਹੈਗਾ ਨਹੀਂ, ਇਹ ਚੰਡੀਗੜ੍ਹ ਦਾ ਏਰੀਆ ਸਾਡਾ, ਇੱਥੇ ਬਹੁਤ ਮਸ਼ਹੂਰ ਆ ਅਸੀਂ ਵੀ ਇੱਥੇ ਕੋਈ ਗੰਦਗੀ ਨਹੀਂ, ਕੁਛ ਨਹੀਂ ਹੈਗਾ। ਨਹੀਂ ਹੁੰਦਾ ਜੀ ਇਹ, ਤੁਸੀਂ ਨਹੀਂ ਹੁੰਦਾ ਹੈਗਾ। ਨਹੀਂ, ਇਹ ਤਿੰਨ ਸਾਲਾਂ 'ਚ ਨਹੀਂ ਹੋਇਆ, ਹੁਣ ਕੀ ਹੋਊਗਾ ਜੀ? ਤੁਸੀਂ ਦਸ ਮਿੰਟ ਇੱਥੇ ਖੜ ਕੇ ਦੇਖੋ ਸਾਡੇ ਲੋਕਾਂ ਦਾ ਹਾਲ।
ਪਿੱਛੇ ਨੂੰ ਮੜ।
ਤੁਸੀਂ ਦਸ ਮਿੰਟ ਖੜ ਕੇ ਦੇਖੋ ਇੱਥੇ। ਇਹ ਤਿੰਨ ਸਾਲਾਂ 'ਚ ਨਹੀਂ ਹੋਇਆ, ਹੁਣ ਕੀ ਹੋਊਗਾ?
ਅਧਿਕਾਰੀ ਕਿਹੜੇ ਕਿਹੜੇ ਆਏ ਨੇ?
ਤੇ ਕੁਛ ਨਹੀਂ ਹੁੰਦਾ ਹੈਗਾ, ਨਹੀਂ ਹੁੰਦਾ ਹੈਗਾ। ਇਹ ਵਾਅਦੇ ਨੇ ਤੁਹਾਡੇ ਝੂਠੇ, ਕੁਛ ਨਹੀਂ ਹੈਗਾ ਇੱਥੇ।
ਵਾਅਦੇ ਵਾਅਦੇ ਨੇ ਝੂਠੇ ਵਾਅਦੇ, ਨਾ ਕੋਈ ਪਾਣੀ ਦੀ ਸਹੂਲਤ ਹੈਗੀ,
ਖੜ ਜਾਓ। ਅੱਜ ਤੁਹਾਨੂੰ ਕਿਵੇਂ ਪਤਾ ਲੱਗਾ ਵੀ ਰਸਤਾ ਸਾਫ਼ ਕਰਨਾ ਹੈ? ਅੱਜ ਨਹੀਂ, ਅਸੀਂ ਅੱਕੇ ਪਏ ਆ ਇਸ ਗੱਲ ਤੋਂ। ਅੱਜ ਤੁਹਾਨੂੰ ਕਿਵੇਂ ਪਤਾ ਲੱਗਾ ਵੀ ਰਸਤਾ ਸਾਫ਼ ਕਰਨਾ ਹੈ? ਅੱਜ ਤੁਹਾਨੂੰ ਕਿਵੇਂ ਪਤਾ ਲੱਗਾ ਵੀ ਇਹ ਨਾਲਾ ਕੱਢਣਾ ਹੈਗਾ?
ਆਪਣਾ ਨਗਰ ਕੌਂਸਲ ਵਾਲੇ
ਗੰਦਗੀ ਦੇ ਵਿੱਚ ਸਾਡਾ ਬੁਰਾ ਹਾਲ ਹੈ, ਅਸੀਂ ਅੱਕੇ ਪਏ, ਸਾਨੂੰ ਰਹਿਣਾ ਮੁਸ਼ਕਲ ਹੋਇਆ ਪਿਆ। ਨਹੀਂ ਜੀ ਨਹੀਂ, ਇਹ ਕੋਈ ਸਰਕਾਰ ਨਹੀਂ ਕਰਦੀ।
ਨਗਰ ਕੌਂਸਲ ਦੇ ਬੰਦੇ।
ਸਭ ਨੂੰ ਆਪਣੇ ਆਪਣੇ ਘਰਾਂ ਤੱਕ ਮਤਲਬ ਹੈ, ਸਭ ਨੂੰ ਜੇਬਾਂ ਭਰਨ ਦਾ ਮਤਲਬ ਹੈ, ਤੁਹਾਨੂੰ ਹੋਰ ਕੁਝ ਨਹੀਂ। ਪਹਿਲਾਂ ਦੋ ਸਰਕਾਰਾਂ ਆਈਆਂ, ਤੀਜੀ ਸਰਕਾਰ, ਖੜ ਜਾ ਇੱਕ ਮਿੰਟ, ਤੀਜੀ ਸਰਕਾਰ ਆਈ, ਅਸੀਂ ਕਿਉਂ ਬੁਲਾਈ? ਅਸੀਂ ਕਿਉਂ ਬਣਾਈ ਤੀਜੀ ਸਰਕਾਰ?
ਕੋਈ ਨਾ, ਆ ਜਾ, ਆ ਜਾ।
ਨਹੀਂ ਹੁੰਦਾ ਜੀ ਇਹ।
ਖਾਲੀ ਕਰ ਕਰ ਲਿਆ।
ਕੋਈ ਨਾ, ਕੋਈ ਨਾ ਭਾਈ, ਕੋਈ ਨਾ, ਰੁਕ।
ਉਦੋਂ ਬਾਅਦ ਆਪਣਾ ਜਿਹੜਾ ਹੰਡਰਡ ਪਰਸੈਂਟ ਜਿਹੜਾ ਸੋਲਿਊਸ਼ਨ ਆ ਉਹ ਨਿਕਲੂਗਾ, ਉਹ ਲੋਕਾਂ ਨਾਲ ਆਪਾਂ ਰਾਏ ਕਰਨਾ ਆ, ਤਾਂ ਹੀ ਆਪਾਂ ਇਕੱਠੇ ਹੋਏ ਆ ਵੀ ਜਿਹੜਾ ਆਪਾਂ ਭਾਈ ਚਾਰ ਪੈਸੇ ਲਾਵਾਂਗੇ, ਕੋਈ ਖਰਚਾ ਕਰੂ ਸਰਕਾਰ, ਵੀ ਉਹ ਵਿਅਰਥ ਨਾ ਜਾਵੇ, ਉਹਦਾ ਕੋਈ ਆਪਾਂ ਨੂੰ ਫਾਇਦਾ ਮਿਲੂਗਾ।
ਇੱਧਰ ਵੀ ਆ ਜਾ, ਆ ਜਾ।
ਆਪਾਂ ਇਸ ਲਈ ਆਪਾਂ ਸਾਰੇ ਇਕੱਠੇ ਆ। ਤੁਹਾਡੀ ਜਿਹੜੀ ਹੁਣ ਆਪਣੀ ਉਰੇ ਪਾਈਪਲਾਈਨ ਦੀ ਪ੍ਰਪੋਜ਼ਲ ਹੈ, ਉਹ ਹੈ ਕੀ ਹੈ, ਸਾਨੂੰ ਐਕਚੁਅਲ ਦੇ ਵਿੱਚ ਇਹਨਾਂ ਨੂੰ ਆਪਾਂ ਦਿਖਾ ਦਿੰਦੇ ਆ ਵੀ ਕਿੱਥੋਂ ਪਾਈਪਾਂ ਪੈਣੀਆਂ ਨੇ, ਕਿੱਥੋਂ ਕੀ ਹੋਣਾ, ਠੀਕ ਹੈ? ਤੇ ਉਹਦਾ ਆਪਾਂ ਹੱਲ ਆਪਾਂ ਕਰ ਲਈਏ। ਮੈਂ ਸਾਨੂੰ ਦੱਸੋ, ਸਾਡੇ ਨਾਲ ਜਿਹੜੇ ਆਪਣੇ ਹੈਗੇ ਆ, ਚਲੋ ਮੁੱਤਬਰ ਪ੍ਰਧਾਨ ਜੀ ਹੋਣੀ ਹੈਗੇ ਆ, ਲਿਆਓ ਕੀ ਆਪਣਾ।
ਪਰ ਉਹਦਾ ਰੀਜ਼ਨ ਇਹ ਆ ਵੀ
ਬਿਹਤਰ ਹੈ। ਇਹ ਪਾਣੀ ਦੀ ਨਿਕਾਸੀ ਇੱਥੋਂ ਕਿੱਧਰ ਦੀ ਹੋਣੀ ਆ?
ਇਹ ਇਹ ਜਿਹੜਾ ਨਾਲਾ ਜੀ ਚਾਚਾ ਜੀ, ਇਹ ਜਿਹੜਾ ਨਾਲਾ ਇਹ ਪੀਡਬਲਯੂਡੀ ਦਾ, ਇਹ ਉਹ ਨਹੀਂ ਹੈਗਾ।
ਹਾਂ ਹਾਂ, ਅੱਛਾ,
ਇਹ ਇਹਦੇ ਲਈ ਮਤਲਬ ਜੇ ਆਪਾਂ ਇਹਨੂੰ ਸੀਵਰੇਜ ਦਾ ਨਾਲਾ ਕੱਢਣਾ ਪਊਗਾ ਨਾ।
ਹਾਈਵੇ ਆ। ਇਹਨਾਂ ਨੇ ਨਾ ਪਿਛਲੇ ਦਿਨ ਹੀ ਆ ਜੋ ਮੈਂ ਦੱਸ ਨਹੀਂ ਹੈਗਾ ਜਿੰਨਾ ਦਾ ਇਹ ਸੀਵਰ ਦਾ ਸਾਰਾ ਦੋ ਤਿੰਨ ਕਰੋੜ ਰੁਪਏ ਚ ਪੈ ਜਾਣਾ ਸੀ, ਬਾਰਾਂ ਕਰੋੜ ਰੁਪਏ ਦਾ ਬਣਾ ਰੱਖਿਆ
ਹੁਣ ਆਪਾਂ ਟੈਂਪਰੇਰੀ ਹੱਲ ਤਾਂ ਇਹਦਾ ਸੋਚਦੇ ਆ ਨਾ ਪੂਰਾ।
ਪੂਰਾ ਪੂਰਾ ਪ੍ਰੋਪਰ ਪੂਰਾ ਹੱਲ ਆਪਾਂ ਸੀਵਰੇਜ ਪਊਗਾ, ਟੈਂਪਰੇਰੀ ਪੱਕਾ ਹੱਲ ਹੈ ਇਹ।
ਹਾਂ ਬਸ, ਹਾਂ ਇਸ ਬਾਰੇ ਠੀਕ ਆ, ਠੀਕ ਆ, ਠੀਕ ਆ। ਅੱਛਾ ਅੱਛਾ, ਫਿਰ ਠੀਕ ਆ ਫਿਰ।
ਇਹ ਸਾਰੀ ਆ ਤਾਂ ਟੁੱਟੀ ਚੁੱਕੀ ਇਹਨਾਂ ਦੀ।
ਤਾਂ ਹੀ ਤਾਂ ਕਰਾ ਸਾਡਾ ਤੇਰਾਂ ਇਸ ਪਿੰਡ ਦੇ ਵਿੱਚੋਂ ਤੇਰਾਂ ਜਣਾਂ ਦਾ ਬਿੱਲ ਆ ਰਿਹਾ। ਇਹ ਕੀ ਸਵਾਲ ਹੈ?
ਆ ਜਾ ਆ ਜਾ ਆ ਜਾ ਆ ਜਾ।
ਤਾਂ ਹੀ ਕਰਾ ਪਾਣੀ ਸਾਡੇ ਕੋਲ ਜਾ ਨਹੀਂ ਰਿਹਾ ਹੈਗਾ।
ਮੇਨ ਹੋਲ ਹੈ ਕਿੱਥੇ ਆ? ਉਹਦਾ ਕਾਰਨ ਇਹ ਸੀਗਾ ਵੀ ਉਹ ਪਾਣੀ ਸਾਰਾ ਸੂਏ 'ਚ ਪੈਂਦਾ ਸੀਗਾ।
ਆਹ ਸੂਏ 'ਚ ਪੈਂਦਾ ਸੀ ਜੀ। ਹੁਣ ਇਹ ਲਵੋ ਲਵੋ ਨਹੀਂ, ਉਹ ਜਗ੍ਹਾ ਗੁਰੂ ਨਾਨਕ ਸੇ ਕਾ ਬਣਾਈ ਹੋਈ ਪਿੱਛੇ ਜਗ੍ਹਾ ਛੱਡੀ ਹੋਈ ਲਵੋ ਨਹੀਂ ਪਾਈਪ ਦਾ ਬਣਵਾ।
ਹਾਂ
ਇਹ ਕਈਆਂ ਨੇ ਦੁਕਾਨਾਂ ਵਿੱਚ ਬਣਾ ਲਈਆਂ, ਰਸਤਾ ਬੰਦ ਹੋ ਗਿਆ।
ਹਾਂ,
ਇਹ ਲਵੋ ਜਗ੍ਹਾ ਪੰਜ ਫੁੱਟ ਜਗ੍ਹਾ ਹੈਗੀ ਆ, ਪਾਣੀ ਇੱਧਰ ਲੰਘਾਉਣ ਵਾਸਤੇ।
ਇਹ ਸਮੱਸਿਆ ਤਾਂ ਵੱਡੀ ਇਨਕਰੋਚਮੈਂਟ ਕਰਕੇ ਆਈ ਹੈ ਸਮੱਸਿਆ ਦਾ ਮਤਲਬ ਇਨਕਰੋਚਮੈਂਟ ਹੋਈ ਆ ਤਾਂ ਇਹ ਸਮੱਸਿਆ ਆਈ ਹੈ।
ਐਨਕਰੋਚਮੈਂਟ ਕਰਕੇ। ਕਿੰਨੇ ਘਰ ਨੇ ਜਿਨ੍ਹਾਂ ਦੀ ਐਨਕਰੋਚਮੈਂਟ ਹੈਗੀ ਹੈ?
ਇਹ ਹੈਗੇ ਜੀ ਵੀਹ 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 ਪੱਚੀ
ਕਬਜ਼ਾ ਕਰਿਆ ਜੀ।
ਹਾਂ, ਇਹੀ ਆ ਪੂਰੇ ਉਹ ਮਾਦੇ ਦਾ ਇੱਧਰ
ਨਹੀਂ ਨਹੀਂ ਨਹੀਂ, ਪਾਣੀ ਨਹੀਂ ਜੀ,
ਇੱਧਰ
ਆਹ ਰੋਡ ਤੇ ਦੁਕਾਨਾਂ
ਦੁਕਾਨਾਂ ਤੇ
ਜੇ ਮੂਰ ਦੀ ਕੋਈ ਜਗ੍ਹਾ ਹੋਵੇ ਤਾਂ ਬੰਦਾ ਪਾਈਪ ਉਰੋਂ ਦੀ ਸੀਵਰੇਜ ਸਾਰਾ ਪੈ ਜਾਵੇ।
ਹਾਂ ਜੀ, ਪਾਈਪ ਆਹ ਦੁਕਾਨਾਂ ਮਗਰ ਹਟਾ ਕੇ ਬਣਾਈਆਂ, ਸਹੀ ਨੇ।
ਹੁਣ ਸੀਵਰੇਜ ਪਾਉਣ ਨੂੰ ਅਸੀਂ ਇਹਨਾਂ ਤੋਂ ਮਨਜ਼ੂਰੀ ਮੰਗੀ, ਇਹਨਾਂ ਨੇ ਸਾਨੂੰ ਨੌ ਕਰੋੜ ਰੁਪਏ ਇਕੱਲਾ ਰੋਡ ਪੱਟਣ ਦਾ ਦੇਤਾ ਪਾਤਾ ਵੀ ਤੁਸੀਂ ਸਾਡਾ ਰੋਡ ਪੱਟ ਕੇ ਉਰੇ ਦੀ ਸੀਵਰ ਪਾਉਂਗੇ। ਨੌ ਕਰੋੜ ਰੁਪਏ ਉਹਦਾ ਐਸਟੀਮੇਟ ਆਇਆ, ਨੌ ਕਰੋੜ ਰੁਪਏ ਇਹਨਾਂ ਨੂੰ
ਸੀਵਰ ਤੇ ਦੋ ਕਰੋੜ ਲੱਗਣਾ, ਨੌ ਕਰੋੜ ਹੋਣਾ।
ਦਾੜੀ ਦਾ ਮੁੱਛਾਂ ਵੱਧ ਗਈਆਂ।
ਪੈਣਾ।
ਹੋਰ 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 ਹਾਂ,
ਹਾਂ ਹਾਂ, ਉਹ ਚੀਜ਼ ਹੈ। ਹੁਣ ਜੇ ਜਦੋਂ ਗੱਲ ਆਉਂਦੀ ਹੈ ਵੀ ਉਰੇ ਸਰਕਾਰੀ ਜਗ੍ਹਾ ਹੈਗੀ ਹੈ, ਇਹਦੇ ਨਾਲ ਨਾਲ ਪੰਜ ਫੁੱਟ ਜਗ੍ਹਾ ਜਿਹੜੀ ਹੈਗੀ ਆ ਜੋ ਖਾਲੀ ਹੋਵੇ, ਅਸੀਂ ਉਹ ਸੀਵਰੇਜ ਪੱਟ ਕੇ ਉਹਦੇ ਵਿੱਚ ਦੀ ਪਾ ਦੇ। ਸਾਨੂੰ ਨੌ ਕਰੋੜ ਉਰੇ ਲਾਉਣ ਦੀ ਬਜਾਏ ਅਸੀਂ ਸਾਰੇ ਸ਼ਹਿਰ 'ਚ ਹੋਰ ਵੀ ਸੀਵਰ ਪਾ ਦਾਂਗੇ। ਇਹਨਾਂ ਨੂੰ ਪੈਸੇ ਮਿਲੇ ਹੋਏ ਨੇ,
ਜੇ ਪੈਸੇ ਮਿਲੇ ਨੇ ਫੇਰ ਤਾਂ ਕੀ ਹੈ ਨਾ, ਜੋ ਹਾਂ ਨਿਸ਼ਾਨਦੇਹੀ ਹੋਵੇ ਜਿਹਦੀ ਇਨਕਰੋਚਮੈਂਟ ਹੈ
ਪੈਸੇ ਮਿਲੇ ਹੋਏ ਨੇ ਚੋਪੜਾ ਸਾਹਿਬ ਹੈ।
ਪੈਸੇ ਮਿਲੇ ਹੋਏ ਜੀ ਉਹਨਾਂ ਨੂੰ।
ਮਿਲੇ
ਫਿਰ ਇਹ ਤੁਸੀਂ ਇਹਦੀ ਇਹਦੀ ਜਿਹੜੀ ਹੈਗੀ ਆ, ਮੈਨੂੰ ਲੱਜਾ ਰਾਮ ਜੀ ਮੇਰੇ ਨਾਲ ਨਾਰਾਜ਼ ਬੈਠੇ ਇਸ ਗੱਲੋਂ। ਲੱਜਾ ਰਾਮ ਜੀ ਮੇਰੇ ਨਾਲ ਇਸੇ ਗੱਲੋਂ ਨਾਰਾਜ਼ ਨੇ ਵੀ ਜਿਹੜੇ ਇਹਨਾਂ ਦੇ ਐਨਕਰੋਚਮੈਂਟ ਕੀਤੀ ਹੋਈ ਆ, ਇਹਨਾਂ ਨੂੰ ਰੋਡ ਤੋਂ ਹਾਈਵੇ ਦੇ ਪੈਸੇ ਆਏ ਹੋਏ ਨੇ, ਬਾਵਜੂਦ ਇਹਨਾਂ ਨੇ ਜਿਹੜੀ ਜਗ੍ਹਾ ਨਹੀਂ ਉਹ ਛੱਡੀ ਹੋਈ। ਤੇ ਹੁਣ ਇਹਦੀ ਲੋੜ ਹੈਗੀ ਆ ਜਾਂ ਆਪਾਂ ਨੂੰ
ਫਿਰ ਇਹ
ਹਾਂ।
ਕੋਈ ਦਿੱਕਤ ਨਹੀਂ।
ਬੇਟੀ, ਤੁਸੀਂ ਬਾਹਰ ਚਲੋ, ਚਲੋ ਚਲੋ, ਉਧਰ ਹੋਵੋ।
ਬਾਈ ਚਾਂਸ ਕੱਲ੍ਹ ਨੂੰ ਮੰਨ ਲਓ ਛੱਡ ਦਿੰਦੇ ਨੇ, ਫਿਰ ਆਪਾਂ ਕੁਝ ਨਹੀਂ ਕਰਨਾ, ਇੱਥੇ ਹੀ ਪੈ ਬਸ ਇੱਧਰ ਹੋ ਜਾਊਗਾ ਆਪਣਾ, ਹੋਰ ਕੀ ਕਰਨਾ। ਨਹੀਂ ਵੀ ਛੱਡਦੇ ਤਾਂ ਆਪਣਾ ਚੱਲੀ ਰਿਹਾ। ਹਾਂ, ਇੱਧਰੋਂ ਅੱਗੇ ਤਾਂ ਸਾਰਾ ਹੈਗਾ ਹੀ ਹੈ ਜੀ।
ਕਿੰਨਾ ਪਾਈਪ ਆਪਣਾ, ਕਿੰਨੇ ਇੰਚੀ ਪੈਣਾ?
ਇਹ ਪੈਣਾ ਅੱਠ ਇੰਚੀ ਪਾਈਪ ਪੈਣਾ ਜਿਹੜਾ ਸੀ, ਉਹ ਤਾਂ ਰੂਲ ਆ ਜਿਹੜਾ ਉਹੀ ਹੈ ਨਾ ਜੀ।
ਹਾਂ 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 ਕਿਉਂਕਿ ਇੱਥੋਂ ਸਟਾਰਟ ਹੁੰਦਾ ਨਾ ਸੀਵਰ ਮੇਨ ਸ਼ਹਿਰ ਦਾ,
ਮੇਨ ਇੱਥੋਂ ਸਟਾਰਟ, ਇੱਥੋਂ ਨਹੀਂ, ਇੱਥੇ ਨਹੀਂ ਹੋਣਾ ਜੀ, ਬਾਵਲਪੁਰੀਆ ਉੱਥੇ ਹੈ ਜੀ, ਜਿਹੜੀ ਭਵਨ ਦੇ ਸਾਹਮਣੇ ਆ,
ਉੱਥੇ ਪਹਿਲਾਂ ਇਹਦਾ
ਆ ਸੂਏ ਦੀ
ਉੱਥੇ ਤੱਕ ਲੈ ਕੇ ਜਾਵਾਂਗੇ,
ਉੱਥੇ ਤੱਕ, ਉੱਥੋਂ ਜਿਹੜਾ ਹਾਲ ਨਾਲ ਜੁੜਦਾ ਉਹਦੇ ਨਾਲ ਜੁੜ ਕੇ ਫੇਰ ਇਹਦੇ ਨਾਲ ਜੁੜ, ਡਾਇਰੈਕਟ ਨਹੀਂ ਜੁੜ,
ਹਾਲ ਨਾਲ ਜੋੜ, ਉਹਦੇ ਨਾਲ ਜੋੜ
ਜਿਹੜਾ ਆਪਾਂ ਸੂਏ ਤੋਂ ਕ੍ਰਾਸ ਕਰਾਂਗੇ, ਉਹ ਕਿੱਥੋਂ ਦੀ ਕਰਾਂਗੇ?
ਆ, ਇਹਦੇ ਵਿੱਚ ਇਹਦੇ ਵਿੱਚ ਵਿੱਚ ਦੀ ਜਾਣਗੇ।
ਅੱਛਾ, ਵਿੱਚ ਵਿੱਚ, ਅੱਛਾ, ਇਹਦੇ ਵਿੱਚ ਦੀ ਜਾਊਗਾ। ਠੀਕ ਆ, ਠੀਕ ਆ, ਠੀਕ ਆ।
ਪੁਲ ਦੇ ਨੀਚੇ ਦੀ
ਕੋਈ ਟੈਨਸ਼ਨ ਵਾਲਾ ਆਪਾਂ ਸ਼ਹਿਰ ਦੀ ਲੈ ਲਈ ਨਾ ਇਹਨਾਂ ਤੋਂ।
ਨਹੀਂ ਨਹੀਂ, ਠੀਕ ਆ, ਠੀਕ ਆ, ਠੀਕ ਆ।
ਲੈ। ਹਾਂ, ਇਹਨਾਂ ਨੇ ਇਹ ਤਾਂ
ਫਿਰ ਹਾਂ, ਨਹੀਂ, ਫਿਰ ਇਹ ਮਸਲਾ ਹੱਲ ਕਰ ਦੇਣਾ ਚਾਹੀਦਾ।
ਕਰਤਾ ਜੀ।
ਹਾਂ ਹਾਂ ਹਾਂ, ਉਹ
ਇਹ
ਕੱਲ ਅਸੀਂ
ਫਿਰ ਤਾਂ ਹੋ ਗਿਆ।
ਸਾਰੇ ਐਸਡੀਐਮ ਸਾਹਿਬ ਨੂੰ ਡਿਊਟੀ ਲਾਈ ਸੀ ਮੈਂ, ਮੈਡਮ ਐਸਡੀਐਮ ਦੀ, ਤੇ ਇਹਨਾਂ ਨੇ ਹਾਈਵੇ ਵਾਲੇ ਵੀ ਬੁਲਾ ਲਏ ਸੀ, ਪ੍ਰਧਾਨ ਜੀ ਹੁਣੀ ਵੀ ਬੁਲਾ ਲਏ ਸੀਗੇ, ਬਲਦ ਕਲਾਂ ਦੀ ਪੰਚਾਇਤ ਵੀ ਬੁਲਾ ਲਈ ਸੀ, ਬੀਡੀਪੀਓ ਵੀ ਬੁਲਾ ਲਿਆ ਸੀ, ਅਸੀਂ ਨੇ ਸਾਰੇ ਬੁਲਾ ਲਏ ਸੀਗੇ।
ਪਹਿਲਾਂ ਬਾਲਦ ਕਲਾਂ ਨੂੰ ਕਿਹਾ ਸੀ ਵੀ ਇੱਧਰ ਜਗ੍ਹਾ ਦੇ ਦਿਓ, ਉਹ ਆਇਆ ਨਹੀਂ ਸਾਹਮਣੇ।
ਅਸੀਂ ਬਲਦ ਕਲਾਂ ਦੀ ਜ਼ਮੀਨ ਕਹਿੰਦੇ ਸੀਗੇ ਵੀ ਸਾਨੂੰ ਜ਼ਮੀਨ ਮਿਲ ਜੇ, ਅਸੀਂ ਇੱਧਰਲੇ ਪਾਣੀ ਦਾ ਪ੍ਰਬੰਧ ਇੱਧਰ ਹੀ ਕਰ ਦਈਏ, ਸੀਚੇਵਾਲ ਮਾਡਲ ਤੇ ਸਾਨੂੰ ਅਸੀਂ ਥਾਪਰ ਮਾਡਲ ਤੇ ਇੱਧਰ ਕਰ ਦਾਂਗੇ, ਪਰ ਉਹ ਸਥਾਈ ਹੱਲ ਫੇਰ ਨਹੀਂ ਹੈ।
ਨਹੀਂ, ਠੀਕ ਆ, ਠੀਕ ਆ,
ਹੁਣ ਇਹ ਇਹ ਇਹਦਾ ਹੱਲ ਇਹੀ ਹੈ ਵੀ ਇਹ ਜਦੋਂ ਏਰੀਆ ਨਗਰ ਕੌਂਸਲ ਦੇ ਨਾਲ ਜੁੜ ਗਿਆ ਤਾਂ ਇਹਦਾ ਸੀਵਰ ਵੀ ਨਗਰ ਕੌਂਸਲ ਨਾਲ ਜੁੜ ਜਾਵੇ, ਜਿਹੜਾ ਇਹਦਾ ਹੱਲ ਹੈ।
ਜੋੜ, ਠੀਕ ਆ, ਠੀਕ ਆ, ਠੀਕ ਆ, ਠੀਕ।
ਤੁਸੀਂ ਕਿਹਦੇ ਵੀਰੇ?
ਟੋਟਲ ਪੈਂਹਠ ਲੱਖ ਰੁਪਏ ਦਾ ਬਣਿਆ ਜੀ।
ਬੰਦ ਕਰ ਦੇ
ਚਲੋ ਤੁਸੀਂ ਅੱਜ,
ਉਹ ਅਸੀਂ ਹਾਊਸ 'ਚ ਮਤਾ ਵੀ ਪਾਸ ਹੋ ਗਿਆ, ਇਹਦਾ
ਨਾ ਚਲਾਓ ਮੈਂ ਉਹਦੇ ਰਿਕਾਰਡਿੰਗ ਧੱਕਾ ਕੰਮ ਉਧਰ ਹੁੰਦਾ।
ਚਲੋ ਤੁਸੀਂ
ਟੈਂਡਰ ਵੀ ਇਹਦਾ ਜਿਹੜਾ ਜਲਦੀ ਲੱਗ ਜੂਗਾ ਦੋ
ਬਸ ਦੋ ਚਾਰ ਦਿਨਾਂ
ਤੁਸੀਂ ਅੱਜ ਹਰੀ
ਚਾਰ।
ਪਤਾ ਹੀ ਨਹੀਂ
ਝੰਡੀ ਦਵੋ।
ਉਹੀ ਦੇਖਣ ਆਇਆ ਮੈਂ ਇਹਨਾਂ ਨੇ।
ਤੂੰ ਕੌਣ ਆ ਪ੍ਰਾਈਵੇਟ ਬੰਦਾ?
ਐਮਐਲਏ ਸਾਹਿਬ, ਇਹ
ਬਸ ਬਸ ਬਸ।
ਅੱਛਾ, ਮੈਂ ਆਪ ਨਹੀਂ ਆਈ ਸੀ, ਮੈਨੂੰ ਇਹਨਾਂ ਨੇ ਹੱਲ ਕੱਢ ਕੇ ਦਿੱਤਾ।
ਮਸਲਾ
ਮੈਂ ਚਾਹੁੰਦੀ ਸੀ ਇੱਕ ਵਾਰ ਮੈਂ ਜਾ ਕੇ ਮੌਕਾ ਦੇਖ ਲਵਾਂ ਵੀ ਉਹਦੇ ਨਾਲ ਹੱਲ ਹੋ ਜਾਊਗਾ, ਮੈਂ ਉਹ ਚੀਜ਼ ਦੇਖਣ ਆਈ ਹਾਂ।
ਨਹੀਂ ਨਹੀਂ, ਠੀਕ ਆ। ਅਸੀਂ ਅਸੀਂ ਇੱਕ ਦਿਨ
ਆ ਕਿੰਨੇ ਕੁ ਪਰਸੈਂਟ ਹੱਲ ਹੋ ਜੂਗਾ ਜੀ?
ਹੰਡਰਡ ਪਰਸੈਂਟ ਜੀ, ਹੰਡਰਡ ਪਰਸੈਂਟ।
ਅਸੀਂ ਅਸੀਂ ਇੱਕ ਦਿਨ ਪੈਨਸ਼ਨ ਯੂਨੀਅਨ ਵਾਲੇ, ਸਾਡੇ ਇੱਥੇ ਪੈਨਸ਼ਨਰ ਨੇ ਬਹੁਤ,
ਇਹਦਾ ਪੱਕੇ ਕੱਪੜੇ ਬਾਰੇ
ਹਾਂ
ਤੇ ਆਹ ਸਾਰੇ ਮਹੱਲੇ ਵਾਲੇ ਲੈ ਕੇ ਮੈਡਮ ਐਸਡੀਐਮ ਨੂੰ ਮਿਲੇ।
ਹਾਂ
ਉਸ ਦਿਨ ਉਹਨਾਂ ਨੇ ਵੀ ਵਿਸ਼ਵਾਸ ਦਵਾਇਆ ਸੀ ਵੀ ਸਾਡਾ ਸਾਰਾ ਪ੍ਰਸ਼ਾਸਨ ਇਹ ਕੰਮ ਤੇ ਲੱਗਿਆ ਹੋਇਆ,
ਜੀ।
ਹਾਂ
ਵੀ ਸਭ ਤੋਂ ਵੱਡੀ ਸਾਡੀ ਸਰਦਰਦੀ ਇਹ ਹੈ।
ਨਾਲੇ ਵਾਲੀ ਸਾਈਡ ਕੰਦੇ ਵਾਲੀ ਸਾਈਡ ਕਰ।
ਚਲੋ ਆਹ ਵੱਡੀ ਆ ਵੀ ਸਰਕਾਰ ਪੱਧਰ ਤੇ ਤੁਸੀਂ ਪਹਿਲ ਕਦਮੀ ਕਰਦੇ ਹੋ, ਇਹ ਵੱਡੀ ਉਹ ਆ।
ਨਹੀਂ ਚਲੋ ਸਾਡੀ ਤਾਂ ਡਿਊਟੀ ਹੈ ਜੀ, ਫਰਜ਼ ਹੈ ਸਾਡਾ ਤਾਂ ਫਰਜ਼ ਹੈ ਹਨਾ। ਤੇ ਕਾਰਨ ਇਹ ਰਿਹਾ ਵੀ ਇਹ ਜਿਹੜਾ ਰੋਡ ਕੱਟ ਹੈ ਉਹ ਉਹਦਾ ਕਰਕੇ ਮੈਂ ਡਿਊਟੀ ਆ, ਉਹ ਚੀਜ਼ ਦਾ ਮਸਲਾ ਹੱਲ ਹੋ ਗਿਆ।
ਹਾਂ, ਉਸ ਚਲੋ ਐਂ ਕਰੋ
ਹੁਣ ਆਪਾਂ ਇਹਨੂੰ ਜਿਹੜਾ ਸੀਵਰ ਦਾ ਜਿਹੜਾ ਉੱਥੇ ਮੇਨ ਪਹਿਲੇ ਇਹਦੇ ਨਾਲ ਜਿਹੜਾ ਜੁਆਇੰਟ ਹੈ, ਭਾਵਲਪੁਰੀ ਜਿਹੜੀ ਸਭਾ ਹੈਗੀ ਆ ਉੱਥੋਂ, ਹਾਂ ਇਹਨੂੰ ਉਹਦੇ ਨਾਲ ਜੋੜ ਦਾਂਗੇ, ਉੱਥੋਂ ਮੇਨ ਮੇਨ ਲਾਈਨ ਦੇ ਨਾਲ ਉਹ ਜੁੜਿਆ ਹੋਇਆ ਜੀ,
ਸੀਵਰਾਂ ਨਾਲ ਜੋੜਨਾ ਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਉੱਥੋਂ ਜੁੜਿਆ, ਇਹ ਉਹਦੇ ਨਾਲ ਜੁੜ, ਇਹ ਪੱਕਾ ਹੱਲ ਹੈ।
ਇੱਕ ਦੂਜਾ ਇੱਕ ਦੂਜਾ ਵੱਡਾ ਆ, ਬਹੁਤ ਵੱਡੇ ਖਾਂਚੇ ਨੇ, ਗੱਡੀਆਂ ਦੇ ਪਟੇ ਟੁੱਟਦੇ ਨੇ ਉੱਥੇ, ਰੋੜੇ ਪੈ ਜਾਣ ਭਾਵੇਂ
ਤੇ ਜਿਹੜਾ ਅੰਦਰ
ਅੰਕਲ, ਇਹਦੇ ਕਰਕੇ ਹੀ ਪਾਣੀ ਕਰਕੇ।
ਟੈਂਪਰੇਰੀ ਇਸ ਕਰਕੇ।
ਜਿਹੜਾ ਇਹ
ਇੱਕ ਸਰ, ਇੱਕ ਪੁਲ ਥੱਲੇ ਲਾਈਟਾਂ ਲਵਾ ਦਿਓ, ਜੋ ਕਿ ਹਨੇਰਾ ਹੁੰਦਾ, ਗੱਡੀ ਦੇਖਦੇ ਨੇ।
ਇੱਕ ਇੱਕ ਮਿੰਟ ਇੱਕ ਮਿੰਟ, ਇਹ ਤਾਂ ਹੋ ਗਿਆ ਮੇਨ ਲਾਈਨ ਦਾ ਜਿਹੜਾ ਉਹਦੇ ਨਾਲ ਜੁੜ ਜੂ।
ਜਿਹੜਾ ਅੰਦਰ ਗਲੀਆਂ 'ਚ ਸੀਵਰ ਪੈਣਾ ਉਹ ਪਾ ਕੇ ਦਊਂ।
ਬਿਲਕੁਲ, ਇਹ ਬਹੁਤ ਜ਼ਰੂਰੀ ਹੈ।
ਇਹ ਇਕੱਲਾ ਹੀ ਨਹੀਂ ਹੈਗਾ ਵੀ ਜਿਹੜਾ ਤੁਹਾਡਾ ਨਾ ਉਰੇ ਪਾਣੀ ਆ ਗਿਆ ਇਹਨੂੰ ਇਹਦੇ ਨਾਲ ਜੋੜਤਾ, ਇਹ ਤਾਂ ਇਹਨੂੰ ਇਹਦੇ ਨਾਲ ਜੋੜਨ ਦਾ ਹੈਗਾ। ਜਿਹੜਾ ਗਲੀਆਂ 'ਚ ਸੀਵਰ ਪੈਣਾ ਉਹ ਉਹ ਪਾ ਕੇ ਦਊਂਗੀ। ਉਹ ਪਾਓ ਤਾਂ ਮੇਰਾ ਦੋ ਤਿੰਨ ਕਰੋੜ ਦਾ ਕੰਮ ਆ, ਉਹ ਤਾਂ ਕੋਈ ਵੱਡੀ ਗੱਲ ਹੀ ਨਹੀਂ ਹੈਗੀ, ਉਹ ਮੈਂ ਕਰ ਦੂੰਗੀ। ਉਹ ਆਪਾਂ ਸੀਵਰ ਪਾ
ਮੈਂ ਪੂਰਾ ਇਲਾਕਾ ਮੈਂ ਵਾਅਦਾ ਕਰਦਾ ਤੁਹਾਡੇ ਨਾਲ, ਬਸ ਸਾਡਾ ਇਹ
ਹੁਣ ਆਪਾਂ
ਨਹੀਂ, ਕੋਈ ਕੋਈ ਗੱਲ ਨਹੀਂ।
ਕੰਮ। ਅਸੀਂ ਬਸ ਉਰੇ ਨਾ ਹੁਣ ਤਾਂ ਪੂਰੇ ਉੱਪਰ ਚੁੱਕੇ ਨੇ, ਇੰਨੇ ਪਰੇਸ਼ਾਨ ਹਾਂ।
ਹਾਂ, ਪਤਾ ਮੈਨੂੰ, ਪੁਰਾਣੇ ਜਾਣਦੇ ਇਹਨੂੰ, ਸਾਡੇ ਸੰਘਰਸ਼ ਦੇ ਸਾਥੀ ਨੇ।
ਬਾਕੀ ਮੈਂ ਤਾਂ ਮੈਂ ਤਾਂ ਪਹਿ- ਮੈਂ ਤਾਂ ਪਹਿਲਾਂ ਕਹਿੰਦਾ ਵੀ ਧੰਨਵਾਦ ਹੈ।
ਹੁਣ ਆਪਾਂ ਨਾ ਬਿੰਦਰ ਦੇ ਘਰੇ ਇੱਕ ਚਾਹ ਦਾ ਕੱਪ ਲੈਣਾ ਬਸ।
ਚਲੋ ਆਓ।
ਹਾਂ ਹਾਂ, ਆਓ।
ਹੋਰ ਵੀ ਤਸਵੀਰ ਸਾਹਮਣੇ ਦਿਖਾਉਣੇ ਆ। ਜਦੋਂ ਹੀ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਗਏ, ਉਸੇ ਟਾਈਮ ਹੀ ਨਗਰ ਕੌਂਸਲ ਦੇ ਅਧਿਕਾਰੀ ਜੋ ਕੰਮ ਕਰਦੇ ਨਜ਼ਰ ਆ ਰਹੇ ਸਨ, ਉਹ ਭੱਜਦੇ ਨਜ਼ਰ ਆਏ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਜਿਉਂ ਹੀ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਤੁਰੇ ਤਾਂ ਉਸ ਦੇ ਨਾਲ ਹੀ ਮੁਲਾਜ਼ਮ ਤੁਰ ਗਏ।
ਰਾਜਪ੍ਰੀਤ ਹੈ ਜੀ।
ਕਿੱਥੇ ਰਹਿਣ ਵਾਲੇ?
ਅਸੀਂ ਬਾਲਦ ਕੈਂਚੀਆਂ ਦੇ ਰਹਿਣ ਵਾਲੇ ਆ ਇੱਥੇ, ਜਿੱਥੇ ਇਹ ਗੰਦਗੀ ਹੈ ਇੱਥੇ ਦੇ ਰਹਿਣ ਵਾਲੇ ਆ ਅਸੀਂ।
ਅਹ ਕੀ ਕੀ ਗੱਲ ਹੋਈ ਹੈ?
ਤੁਸੀਂ ਇਹ ਦੇਖੋ ਵੀ ਸਾਡੇ ਹਾਲ ਕੀ ਹੈ ਇੱਥੇ। ਇਹ ਤਾਂ ਦਸ ਮਿੰਟ ਬੰਦਾ ਖੜ ਕੇ ਦੇਖੇ ਦੁਪਹਿਰੇ ਦੇ ਵਿੱਚ, ਸਾਡੇ ਗੰਦੇ ਕੀੜੇ, ਸਾਡੇ ਸਾਰੇ ਮੁਹੱਲੇ ਦੇ ਬਜ਼ੁਰਗ ਨੇ ਜਿੰਨੇ ਬਿਮਾਰ ਨੇਗੇ, ਇੱਥੇ ਦਸ ਮਿੰਟ ਖੜ ਕੇ ਦੇਖੋ ਸਾਡਾ ਹਾਲ ਕੀ ਹੈ ਇੱਥੇ ਰਹਿਣ ਵਾਲਿਆਂ ਦਾ। ਨਰਕ ਨਰਕ ਵਾਲੀ ਜ਼ਿੰਦਗੀ ਹੈ ਸਾਡੀ ਇੱਥੇ। ਇਹ ਆਉਂਦੇ ਨੇ, ਗੇੜਾ ਦਿੰਦੇ ਨੇ, ਮੁੜ ਜਾਂਦੇ ਨੇ, ਆਉਂਦੇ ਨੇ, ਗੇੜਾ ਦਿੰਦੇ, ਮੁੜ ਜਾਂਦੇ ਨੇ। ਇਹਦਾ ਕੋਈ ਹੱਲ ਹੋਇਆ ਹੋ ਨਹੀਂ ਸਕਦਾ। ਲੋਕਾਂ ਦੇ ਵਾਹਨ ਨੇ ਉੱਥੇ ਟੁੱਟਦੇ ਨੇਗੇ, ਆ ਦੁਕਾਨਾਂ ਵਾਲੇ ਨੇ ਤਾਂ ਪਰੇਸ਼ਾਨ ਨੇ ਸਾਰੇ। ਇੱਥੇ ਬੱਚਿਆਂ ਦਾ ਬੁਰਾ ਹਾਲ ਆ ਸਾਡਾ, ਬਜ਼ੁਰਗਾਂ ਦਾ ਸਾਡਾ ਬੁਰਾ ਹਾਲ ਆ। ਘਰਾਂ ਦੇ ਅਸੀਂ ਘਰ ਛੱਡ ਕੇ ਮਜਬੂਰ, ਛੱਡਣ ਨੂੰ ਮਜਬੂਰ ਹੋਏ ਪਏ ਆ ਇੱਥੇ। ਇਹਦਾ ਹੱਲ ਤਾਂ ਕੋਈ ਹੋਵੇ। ਤਿੰਨ ਸਾਲਾਂ ਦੇ ਵਿੱਚ ਇਹਨਾਂ ਦਾ ਕੋਈ ਹੱਲ ਨਹੀਂ ਹੋਇਆ ਹੈਗਾ। ਆਏ ਗੇੜਾ ਦੇ ਕੇ ਮੁੜ ਗਏ। ਕੀ ਕਿੰਨੀ ਕੁ ਗੱਲ ਹੈਗੀ ਇਹ? ਮਸਲਾ ਤਾਂ ਦੱਸੋ, ਹੱਲ ਤਾਂ ਹੋਣਾ ਚਾਹੀਦਾ ਨਾ ਮਸਲਾ ਇੱਥੇ।
ਐਮ ਐਮਐਲਏ ਸਾਹਿਬ ਆਏ ਨੇ, ਉਹ ਕਹਿੰਦੇ ਵੀ ਅਸੀਂ ਅੱਜ ਹੱਲ ਕਰਕੇ ਜਾ।
ਅੱਜ ਹੱਲ ਅੱਜ ਕੱਢ ਕੇ, ਅੱਜ ਇਹਨਾਂ ਕ- ਗੱਲ ਸੁਣੋ, ਅੱਜ ਇਹ ਮਸਲਾ ਹੱਲ ਕਰਨਗੇ। ਅੱਜ ਇਹਨਾਂ ਨੂੰ ਕਮੇਟੀ ਵਾਲੇ ਦਿਖ ਗਏ ਵੀ ਕਮੇਟੀ ਨੇ ਪਾ- ਗੰਦੇ ਨਾਲੇ ਕੱਢਣੇ ਨੇਗੇ, ਮ- ਕਮੇਟੀ ਨੇ ਰਸਤਾ ਸਾਫ਼ ਕਰਨਾ, ਕਿਉਂਕਿ ਇਹਨਾਂ ਨੇ ਲੰਘਣਾ ਹੈ, ਬਾਕੀ ਆਮ ਜਨਤਾ ਦੀ ਕੋਈ ਜ਼ਿੰਦਗੀ ਨਹੀਂ। ਉਹ ਇਨਸਾਨ ਨਹੀਂ ਸਮਝਦੇ ਨਾ ਫਿਰ ਉਹਨਾਂ ਨੂੰ, ਸਿਰਫ ਵੋਟਾਂ ਲੈਣ ਵੇਲੇ ਇਨਸਾਨ ਨੇ ਉਹ, ਬਾਕੀ ਉਸ ਤੋਂ ਬਾਅਦ ਗਧੇ ਨੇ ਉਹ। ਕਿਉਂ ਗਧਿਆਂ ਵਾਲੀ ਜ਼ਿੰਦਗੀ ਜੀ ਰਹੇ ਨੇ ਲੋਕ ਇੱਥੇ। ਹਾਲ ਗੰਦਗੀ ਦੇ ਸਾਡੇ ਰਿਸ਼ਤੇਦਾਰ ਭੈਣ ਭਾਈ ਹੁੰਦਾ, ਉਹ ਸਾਨੂੰ ਬੇਸ਼ਰਮੀ ਦਿੰਦੇ ਨੇ ਵੀ ਕੀ ਗਰੀਬਾਂ ਦਾ ਪਾਣੀ ਹੈ, ਟੂਟੀਆਂ ਬੰਦ ਕਿਉਂ ਕੀਤੀਆਂ ਨੇ?
ਪਹਿਲਾਂ ਤਿੰਨ ਸਾਲ 'ਚ ਨਾਲੇ ਦੀ ਸਫਾਈ ਹੋਈ ਨਹੀਂ ਜਲ।
ਕੋਈ ਕਦੇ ਵੀ ਨਹੀਂ ਹੋਈ ਹੈਗੀ, ਕਦੇ ਵੀ। ਇੱਕ ਦਿਨ ਕਹਿਣ ਕੀ ਹੈ, ਚਾਰ ਚਾਰ ਕਾਗਜ਼ ਕੱਢੇ, ਚਲੋ ਚੱਲ ਗਏ ਦੂਜੇ ਦਿਨ।
ਅੱਜ ਕਿਉਂ ਸਫਾਈ ਹੋ ਰਹੀ ਹੈ?
ਅੱਜ ਕਿਉਂ ਸਫਾਈ ਹੋ ਰਹੀ ਹੈ? ਕਿਉਂ ਐਮਐਲਏ ਸਾਹਿਬ ਨੇ ਆਉਣਾ ਸੀ ਇੱਥੇ, ਕਿਉਂਕਿ ਇਹਨਾਂ ਦੀਆਂ ਗੱਡੀਆਂ ਗੰਦੀਆਂ ਹੁੰਦੀਆਂ ਨੇ, ਇਹਨਾਂ ਦੇ ਸੈਂਡਲ ਸਲੀਪਰ ਗੰਦੇ ਹੁੰਦੇ ਨੇ, ਇਹਨਾਂ ਦੇ ਬਾਟਾ ਦੀ ਜੁੱਤੀਆਂ ਪਾਈਆਂ ਹੋਈਆਂ ਨੇ। ਕਿਉਂ ਗਰੀਬ ਬੰਦਾ ਕੀ ਕਰਦਾਗਾ? ਉਹਦੇ ਤਾਂ ਸਿੰਪਲ ਜੁੱਤੀ ਹੈਗੀ। ਉਹ ਕਿਹੜਾ ਇਨਸਾਨ ਹੈ ਕੋਈ? ਗਰੀਬਾਂ ਦੀਆਂ ਕਿਹੜਾ ਜ਼ਿੰਦਗੀਆਂ ਨੇਗੀਆਂ ਕੋਈ? ਇਹਨਾਂ ਦੀ ਜ਼ਿੰਦਗੀ ਆ। ਇਹਨਾਂ ਦੀਆਂ ਗੱਡੀਆਂ ਵਧੀਆ ਨੇਗੀਆਂ, ਇਹਨਾਂ ਨੇ ਕਮਾਈ ਕਰਕੇ ਗੱਡੀਆਂ ਲੈਤੀਆਂ ਨੇ, ਗਰੀਬਾਂ ਦੇ ਆਰਾਮ ਦੀਆਂ ਆਉਂਦੀਆਂ ਨੇਗੀਆਂ।
ਠੀਕ ਤੇ ਅੱਜ ਆਏ ਹੋ, ਸੀਵਰੇਜ ਦੀ ਸਮੱਸਿਆ ਨੂੰ ਲੈ ਕੇ ਕਾਫੀ ਟਾਈਮ ਤੋਂ ਪ੍ਰੋਬਲਮ ਚੱਲ ਰਹੀ ਸੀ, ਕੀ ਕਹਿਣਾ?
ਅ, ਬਿਲਕੁਲ, ਅ, ਭਵਾਨੀਗੜ੍ਹ ਬਲਦ ਕੈਂਚੀਆਂ ਜਿਹੜਾ ਇੱਕ ਬਲਦ ਕੋਠੀ ਪੰਚਾਇਤ ਸੀਗੀ। ਸੋ ਪਿਛਲੇ ਸਮੇਂ ਦੇ ਵਿੱਚ ਇਹਨੂੰ ਨਗਰ ਕੌਂਸਲ ਦੇ ਵਿੱਚ ਜਿਹੜਾ ਦਰਜਾ ਤਾਂ ਇਹਨੂੰ ਮਾਨਤਾ ਦਿੱਤਾ ਗਿਆ, ਪਰ ਜਿਹੜੀਆਂ ਸੁਵਿਧਾਵਾਂ ਸੀਗੀਆਂ ਉਹਦੇ ਪਾਸੇ ਅੱਜ ਤੱਕ ਕਿਸੇ ਸਰਕਾਰ ਨੇ ਜਿਹੜਾ ਧਿਆਨ ਨਹੀਂ ਦਿੱਤਾ। ਸੋ ਪਿੱਛੇ ਜਿੰਨੀ ਇੱਥੇ ਸਮੱਸਿਆ ਸੀਗੀ, ਅਸੀਂ ਕੁੱਲ ਮਿਲਾ ਕੇ ਉਹਦਾ ਕਾਫੀ ਹੱਲ ਕਰਨ ਦੀ ਕੋਸ਼ਿਸ਼ ਕੀਤੀ ਹੈ, ਚਾਹੇ ਰੋਡ ਦੀ ਜਿਹੜੀ ਪ੍ਰੋਬਲਮ ਸੀਗੀ, ਪਰ ਜਿਹੜੀ ਮੇਨ ਸੀਵਰੇਜ ਦੀ ਜਿਹੜੀ ਸਮੱਸਿਆ ਹੈਗੀ ਆ, ਉਹਦਾ ਹੱਲ ਕਰਨ ਲਈ ਸਾਡੀ ਲਗਾਤਾਰ ਪਿਛਲੇ ਲੰਮੇ ਸਮੇਂ ਤੋਂ ਅਸੀਂ ਨੈਸ਼ਨਲ ਹਾਈਵੇ ਦੇ ਨਾਲ ਵੀ ਜਿਹੜਾ ਰਾਬਤਾ ਕਰ ਰਹੇ ਹਾਂ ਅਤੇ ਹੁਣ ਪਿਛਲੇ ਦਿਨੀ ਜਿਹੜਾ ਨੈਸ਼ਨਲ ਹਾਈਵੇ ਦੇ ਨਾਲ ਸਾਡੇ ਨਗਰ ਕੌਂਸਲ ਭ ਭਵਾਨੀਗੜ੍ਹ ਦੀ, ਸਾਡੇ ਸਾਰੇ ਜਿਹੜੇ ਬਾਕੀ ਜਿਹੜੇ ਸੀਵਰੇਜ ਬੋਰਡ ਦੇ ਹੋਰ ਸਾਰੇ ਅਧਿਕਾਰੀਆਂ ਦੇ ਨਾਲ ਜਿਹੜੀ ਮੀਟਿੰਗ ਹੋਈ ਆ, ਉਹ ਤੋਂ ਉਸ ਮੀਟਿੰਗ ਤੋਂ ਬਾਅਦ ਸਹਿਮਤੀ ਦੇ ਨਾਲ ਜਿਹੜਾ ਇੱਥੋਂ ਸੀਵਰੇਜ ਦੀ ਜਿਹੜੀ ਪਾਈਪਲਾਈਨ ਆ, ਉਹ ਜਿਹੜੀ ਦੱਬਣ ਦੀ ਮਨਜ਼ੂਰੀਆਂ ਜਿਹੜੀਆਂ ਅਸੀਂ ਲੈ ਚੁੱਕੇ ਹਾਂ ਅਤੇ ਹੁਣ ਉਹਦਾ ਨਗਰ ਕੌਂਸਲ ਦੇ ਵਿੱਚੋਂ ਹਾਊਸ ਦੇ ਵੱਲੋਂ ਮਤਾ ਵੀ ਜਿਹੜਾ ਪ੍ਰਵਾਨ ਕਰ ਲਿਆ ਗਿਆ। ਇੱਕ ਦੋ ਦਿਨਾਂ ਦੇ ਵਿੱਚ ਜਿਹੜਾ ਟੈਂਡਰ ਫਲੋਟ ਹੋ ਜਾਊਗਾ। ਉਸ ਤੋਂ ਬਾਅਦ ਜਿਹੜੀ ਇਸ ਦੀ ਜਿਹੜੀ ਮੇਨ ਲਾਈਨ ਆ ਸੀਵਰ ਦੀ, ਉਹ ਇੱਥੋਂ ਪਾਉਂਦੇ ਹੋਏ ਅਸੀਂ ਜਿਹੜੀ ਬਹਾਵਲਪੁਰੀ ਸਭਾ ਕੋਲ ਜਿਹੜਾ ਮੇਨ ਹਾਲ ਜਿਹੜਾ ਉੱਥੇ ਹੈਗਾ, ਉਹਦੇ ਨਾਲ ਜਿਹੜਾ ਇਹਨੂੰ ਸੀਵਰ ਨੂੰ ਜੋੜ ਕੇ ਇਸ ਏਰੀਏ ਦੀ ਜਿਹੜੀ ਸੀਵਰੇਜ ਦੀ ਜਿਹੜੀ ਸਮੱਸਿਆ ਹੈਗੀ, ਉਹਨੂੰ ਪਰਮਾਨੈਂਟ ਜਿਹੜਾ ਸਥਾਈ ਤੌਰ 'ਤੇ ਉਹਨੂੰ ਹੱਲ ਕਰ ਲਿਆ।
ਮੈਡਮ, ਕੁਝ ਮੰਗਾਂ ਸੀ ਮੰਗਾਂ ਸੀਗੀਆਂ ਇਹਨਾਂ ਦੀਆਂ ਲਾਈਟਾਂ ਵਗੈਰਾ ਲੈ ਕੇ, ਉਹਨਾਂ ਬਾਰੇ ਕੋਈ ਪ੍ਰਬੰਧ ਕੀਤਾ ਜਾਵੇਗਾ?
ਇਹ ਵੈਸੇ ਕਿੰਨੇ ਦਿਨ ਦਾ ਅ, ਇਹ
ਪੁਲ ਦੇ ਨੀਚੇ ਕਹਿੰਦੇ ਨੇ ਵੀ ਲਾਈਟਾਂ ਲਾਈਆਂ ਜਾਣ, ਕਿਉਂਕਿ ਲੋਕਾਂ ਨੂੰ, ਰਾਹਗੀਰਾਂ ਨੂੰ ਬੜਾ ਪ੍ਰੋਬਲਮ ਆ ਰਹੀ ਹੈ।
ਬਿਲਕੁਲ, ਜਿਹੜੀਆਂ ਲਾਈਟਾਂ ਦੀ ਹੈਗੀ ਆ ਜਿਹੜੀ ਇੱਕ ਦੋ ਜਗ੍ਹਾ ਜਿਹੜੇ ਪਾਰਕ ਦੀ ਵੀ ਡਿਮਾਂਡ ਆ, ਮੈਂ ਇਹਨਾਂ ਤੋਂ ਲੋਕੇਸ਼ਨਸ ਮੰਗੀਆਂ ਨੇ, ਉਹਦੀ ਜਿਹੜੀ ਮਾਲਕੀ ਆ, ਕਿਉਂਕਿ ਨਵਾਂ ਏਰੀਆ ਨਗਰ ਕੌਂਸਲ ਦੇ ਵਿੱਚ ਐਡ ਹੋਇਆ, ਉਹਨਾਂ ਦੀ ਮਾਲਕੀ ਜਿਹੜੀ ਚੈੱਕ ਕਰਾ ਕੇ ਪਾਰਕ ਵੀ ਬਣਾ ਕੇ ਦੇਵਾਂਗੇ, ਲਾਈਟਾਂ ਵੀ ਲਾ ਕੇ ਦੇਵਾਂਗੇ, ਪੀਣ ਵਾਲੇ ਪਾਣੀ ਦਾ ਪ੍ਰਬੰਧ ਵੀ ਕਰਕੇ ਦੇਵਾਂਗੇ ਔਰ ਮੁਹੱਲੇ ਦੇ ਵਿੱਚ, ਵਾਰਡ ਦੇ ਵਿੱਚ ਵੀ ਜਿਹੜਾ ਉਹ ਵੀ ਸੀਵਰੇਜ ਜਿਹੜਾ ਪਵਾ ਕੇ ਦੇਵਾਂਗੇ।
ਇੱਕ ਬਰਸਾਤੀ ਨਾਲਿਆਂ ਦੀ ਅਜੇ ਤੱਕ ਸਫਾਈ ਨਹੀਂ ਹੋਈ, ਮੌਨਸੂਨ ਆ ਚੁੱਕੇ ਆ, ਨਾਲੇ ਬਿਲਕੁਲ ਭਰੇ ਹੋਏ ਆ, ਬੂਟੀ ਖੜੀ ਹੈ,
ਇੱਕ ਦੋ ਦਿਨਾਂ ਦੇ ਵਿੱਚ ਜਿਹੜਾ ਕੰਮ ਸ਼ੁਰੂ ਹੋ ਜਾਊਗਾ ਜੀ, ਉਹਦਾ ਟੈਂਡਰ ਜਿਹੜਾ ਹੋ ਚੁੱਕਿਆ, ਤਕਰੀਬਨ ਵਰਕ ਆਰਡਰ ਜਿਹੜੇ ਉਹ ਜਾਰੀ ਹੋ ਚੁੱਕੇ ਨੇ, ਪ੍ਰਧਾਨ ਜੀ ਮੇਰੇ ਨਾਲ ਹੀ ਨੇ।
ਪਰ ਉਹਦੇ ਵਿੱਚ ਪਾਣੀ ਆ ਚੁੱਕਿਆ ਜੀ ਸਾਰੇ ਪਿੰਡਾਂ ਦੀ ਗੱਲ ਕੀਤੀ ਜਾਵੇ।
ਅਤੇ ਕੋਈ ਗੱਲ ਨਹੀਂ, ਬਰਸਾਤ ਜਿਹੜੀ ਮੌਨਸੂਨ ਐਤਕੀ ਜਿਹੜੀ ਪ੍ਰੀ ਮੌਨਸੂਨ ਜਿਹੜਾ ਸ਼ੁਰੂ ਹੋ ਗਿਆ, ਉਹ ਤਾਂ ਚਲੋ ਸਾਰੇ ਕਿਤੇ ਹੀ ਹੈਗਾ, ਪਰ ਉਹਦੀ ਜਿਹੜੀ ਸਫਾਈ ਉਹ ਪ੍ਰੋਪਰ ਹੋ ਜੂਗੀ। ਔਰ ਪੀਣ ਵਾਲੇ ਪਾਣੀ ਦੀ ਜਿਹੜੀ ਸ਼ਹਿਰ ਦੇ ਵਿੱਚ ਸਮੱਸਿਆ ਹੈਗੀ ਹੈ, ਜਿਵੇਂ ਸਿੱਧੂ ਸਾਹਿਬ ਤੁਸੀਂ ਪਹਿਲਾਂ ਵੀ ਮੁੱਦਾ ਰੱਖਿਆ ਸੀਗਾ ਥੋੜ੍ਹੇ ਦਿਨ ਪਹਿਲਾਂ ਬਕੋਪੀ ਰੋਡ 'ਤੇ, ਉਹ ਤੁਹਾਨੂੰ ਦੱਸ ਦੇਵਾਂ ਕਿ ਅਗਲੇ ਹਫ਼ਤੇ ਆ ਕੇ ਤੁਹਾਡਾ ਟਿਊਬਵੈੱਲ ਆ ਜਿਹੜਾ ਉਹਨੂੰ ਸ਼ੁਰੂ ਕਰਾਉਣ ਲੱਗ ਰਹੀ ਹਾਂ।
ਬਖੋਪੀਰ ਰੋਡ ਜੀ।
ਕਾਕੜਾ ਪੁਲੀ ਦੇ ਉੱਤੇ ਆਪਾਂ ਟਿਊਬਵੈੱਲ ਲਾ ਰਹੇ ਹਾਂ ਅਤੇ ਬਖੋਪੀਰ ਏਰੀਏ ਦੀ ਜਿਹੜੀ ਰੋਡ ਦੀ ਆ, ਉਹ ਪੀਣ ਵਾਲੇ ਪਾਣੀ ਦੀ ਸਮੱਸਿਆ ਜਿਹੜੀ ਉਹਦੀ ਜੜ੍ਹ ਤੋਂ ਹੱਲ ਕਰਕੇ ਦੇ ਦਾਂਗੇ।
ਤੁਹਾਡਾ
ਇੱਕ ਟਿਊਬਵੈੱਲ ਆ ਸਾਡਾ ਜਿਹੜਾ ਬੱਸ ਸਟੈਂਡ ਦੇ ਕੋਲ ਲੱਗ ਰਿਹਾ, ਇੱਕ ਟਿਊਬਵੈੱਲ ਆ ਜਿਹੜਾ ਆਪਣੇ ਮਾਈਆਂ ਪੱਤੀ ਦੇ ਵਿੱਚ ਲੱਗ ਰਿਹਾ ਅਤੇ ਵੱਡੀ ਪਾਣੀ ਵਾਲੀ ਟੈਂਕੀ ਆ, ਉਹਦਾ ਟੈਂਡਰ ਵੀ ਹੋ ਕੇ ਜਾਰੀ ਹੋ ਕੇ ਵਰਕ ਆਰਡਰ ਜਾਰੀ ਹੋ ਗਿਆ, ਉਹ ਤੂਰ ਪੱਤੀ ਦੇ ਵਿੱਚ ਅਸੀਂ ਵੱਡੀ ਟੈਂਕੀ ਆ ਜਿਹੜੀ ਪਾਣੀ ਵਾਲੀ, ਉਹ ਵੀ ਜਿਹੜੀ ਬਣਾਉਣ ਜਾ ਰਹੇ ਹਾਂ।
ਲੋਕਾਂ ਦਾ ਮੈਮ ਕਹਿਣਾ ਹੈਗਾ ਵੀ ਇਹ ਜਿਹੜੇ ਟੈਂਡਰ ਨੇ, ਇਹਨੂੰ ਟੈਂਡਰ ਨੂੰ ਕਾਫੀ ਟਾਈਮ ਲੱਗ ਜਾਊਗਾ, ਸਰਕਾਰ ਦੇ ਜਿਹੜਾ ਪ੍ਰੋਸੈਸ ਹੈ ਲੰਮਾ ਹੋ ਜਾਂਦਾ ਕਈ ਵਾਰੀ। ਇਹ ਜਿਹੜੀ ਸਮੱਸਿਆ ਹੈ, ਜਿਹੜੀ ਮੇਨ ਵੱਡੀ ਦੀ ਅ, ਜਿਹੜੀ ਮੇਨ ਵੱਡੀ ਸਮੱਸਿਆ ਹੈ, ਉਹ ਕਦੋਂ ਤੱਕ ਤੁਸੀਂ ਟੈਂਪਰੇਰੀ ਦਾ ਹੱਲ ਕਰੋਗੇ ਜਾਂ ਕਿਵੇਂ ਕਰੋਗੇ?
ਦੇਖੋ, ਉਹ ਟੈਕਨੀਕਲੀ ਬਿਲਕੁਲ ਮੈਂ ਮੈਂ ਦੇਖੋ, ਟੈਂਪਰੇਰੀ ਤਾਂ ਇਹਦਾ ਇਹੀ ਆ ਕਿ ਜਿਹੜੀ ਇਹਦੀ ਸਿਲਟਿੰਗ ਵਗੈਰਾ ਕਢਾ ਕੇ, ਜਿਹੜਾ ਇੱਕ ਵਾਰ ਪਾਣੀ ਦੇ ਟੈਂਕਰ ਕਢਾ ਕੇ ਅਸੀਂ ਇਹਨੂੰ ਆਹੀ ਕਰ ਸਕਦੇ, ਉਹ ਅਸੀਂ ਅੱਜ ਲਾਤੇ ਆ ਬੰਦੇ, ਅੱਜ ਉਰੇ ਸ਼ੁਰੂ ਹੋ ਜਾਊਗਾ ਮੇਰੇ ਜਾਣ ਤੋਂ ਬਾਅਦ ਕੰਮ। ਅਤੇ ਦੂਸਰਾ ਜਿਹੜਾ ਟੈਂਡਰ ਦਾ ਪ੍ਰੋਸੈਸ ਆ, ਉਹ ਇੱਕੀ ਦਿਨ ਦਾ ਪ੍ਰੋਸੈਸ ਹੈਗਾ, ਉਹ ਸਾਰੇ ਡਿਪਾਰਟਮੈਂਟਾਂ ਦਾ ਇੱਕੋ ਹੀ ਪ੍ਰੋਸੈਸ ਆ। ਉਹ ਇੱਕੀ ਦਿਨ ਦਾ ਪ੍ਰੋਸੈਸ ਦੇ ਵਿੱਚ ਟੈਂਡਰ ਲਾ ਕੇ ਇੱਕ ਦੋ ਦਿਨ ਵਰਕ ਆਰਡਰ ਨੂੰ ਲੱਗਦੇ ਆ ਅਤੇ ਵੀਹ ਤੋਂ ਪੱਚੀ ਦਿਨਾਂ ਦਾ ਕੰਮ ਹੈ ਜਿਹਦੇ ਵਿੱਚ ਇਹ ਕੰਮ ਆਪਣਾ ਸ਼ੁਰੂ ਹੋ
ਜਿਹੜਾ ਨੈਸ਼ਨਲ ਹਾਈਵੇ ਦੇ ਨਾਲ ਸੀਵਰੇਜ ਨਾਲੇ ਨੇ ਜੀ, ਉਹ ਬਹੁਤ ਪਾਣੀ ਦੇ ਭਰੇ ਪਏ ਨੇ, ਤੁਸੀਂ ਦੇਖਿਆ ਵੀ ਹੋਣਾ, ਪਰ ਉਹਨਾਂ ਦੀ ਪ੍ਰੋਪਰ ਸਫਾਈ ਨਹੀਂ ਹੁੰਦੀ, ਕਿਉਂਕਿ ਹੁਣ ਇਸ ਟਾਈਮ ਬਰਸਾਤਾਂ ਦਾ ਪਾਣੀ, ਬਰਸਾਤਾਂ ਸ਼ੁਰੂ ਹੋ ਚੁੱਕੀਆਂ ਨੇ।
ਜੀ। ਦੇਖੋ, ਉਹ ਇਸ਼ੂ ਹੈ ਕਿਉਂਕਿ ਉਹ ਬਰਸਾਤੀ ਨਾਲੇ ਨੇ, ਉਹਦੇ 'ਚ ਆਪਣੇ ਏਰੀਏ ਦਾ ਸੀਵਰੇਜ ਦਾ ਪਾਣੀ ਜਾ ਰਿਹਾ, ਨੈਸ਼ਨਲ ਹਾਈਵੇ ਬੁਲਾਇਆ ਸੀਗਾ, ਉਹ ਕਹਿੰਦੇ ਜੀ ਸਾਡਾ ਬਰਸਾਤੀ ਨਾਲਿਆਂ ਦਾ ਪਾਣੀ ਹੋਵੇ ਅਸੀਂ ਸਾਫ਼ ਕਰ ਜਿਆ ਕਰੀਏ, ਪਰ ਹੁਣ ਹਰ ਟਾਈਮ ਉਹਦੇ ਵਿੱਚ ਸੀਵਰ ਦਾ ਪਾਣੀ ਜਿਹੜਾ ਖੜਾ ਹੁੰਦਾ ਤੇ ਉਹ ਵੀ ਉਹਨੂੰ ਸਫਾਈ ਨਹੀਂ ਕਰ ਸਕਦੇ। ਨਗਰ ਕੌਂਸਲ ਟਾਈਮ ਟੂ ਟਾਈਮ ਉਹਦੀ ਸਫਾਈ ਜਿਹੜੀ ਉਹ ਕਰਦਾ ਆ ਰਿਹਾ, ਪਹਿਲਾਂ ਵੀ ਅਸੀਂ ਕਰਾਈ ਹੈ, ਸੋ ਹੁਣ ਵੀ ਕਰਾ ਰਹੇ ਹਾਂ, ਪਰ ਇਹਦਾ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਪੱਕਾ ਹੱਲ ਆ ਜਿਹੜਾ ਉਹ ਸੀਵਰੇਜ ਦਾ ਕਰਕੇ ਦਿੱਤਾ ਜਾਊਗਾ।
ਜਿਹੜੀਆਂ ਲਾਈਟਾਂ ਨੇ ਉਹ ਨੈਸ਼ਨਲ ਹਾਈਵੇ ਤੇ ਕੁਝ ਚੱਲਦੀਆਂ ਨੇ ਜੀ ਪੁਲ ਤੇ, ਬਾਕੀ ਸਾਰਾ ਸ਼ਹਿਰ ਬੰਦ ਪਿਆ ਰਹਿੰਦਾ ਹੈਗਾ, ਹਨੇਰਾ ਰਹਿੰਦਾ ਬਹੁਤ ਬਹੁਤ ਜ਼ਿਆਦਾ।
ਇੱਕ ਵਾਰੀ ਤਾਂ ਸਾਰੀਆਂ ਲਾਈਟਾਂ ਚਲਾਤੀਆਂ ਸੀਗੀਆਂ, ਮੈਂ ਪਿਛਲੇ ਦਿਨ ਹੀ ਮੈਂ ਵੀ ਲੰਘੀ, ਉਸ ਟਾਈਮ ਲਾਈਟਾਂ ਚੱਲ ਰਹੀਆਂ ਸੀਗੀਆਂ,
ਮੈਂ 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 ਹੀ ਪਾਇਆ ਸੀ।
ਜਿੱਦਣ ਸਵਾਲ ਕਰਿਆ ਸਿਰਫ ਉਦਣ, ਜਿੱਦਣ ਸਵਾਲ ਕਰਿਆ ਜੀ ਉਦਣ ਚੱਲੀਆਂ ਨੇ ਫਿਰ।
ਪਰ ਜੇ ਫਿਰ ਵੀ ਕੋਈ ਦਿੱਕਤ ਆ ਰਹੀ ਹੈ ਤਾਂ ਆਪਾਂ ਉਹਨੂੰ ਦੁਬਾਰਾ ਠੀਕ ਕਰਾ ਲੈਂਦੇ ਜੀ।
ਜਿੱਦਣ ਤੁਹਾਨੂੰ ਸਵਾਲ ਕਰਿਆ ਉਦਣ ਉਦਣ ਤੋਂ ਚਲਾ ਗਈ, ਉਸ ਤੋਂ ਬਾਅਦ ਫਿਰ ਉਹੀ ਹਾਲਾਤ ਪੈਦਾ।
ਮੈਂ ਚੈੱਕ ਕਰਾ ਲੂੰਗੀ, ਮੈਂ ਚੈੱਕ।